ਜੋਗ ਬੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਆਰਗੇਨਾਈਜ਼ਡ ਕ੍ਰਾਈਮ ਅਤੇ ਗੈਂਗਸਟਰਸ ਦੇ ਖਿਲਾਫ ਸਖਤ ਕਾਰਵਾਈ ਕਰਦੀ ਆਈ ਉਸੇ ਲੜੀ ਚ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ 13 ਦਸੰਬਰ ਦੀ ਰਾਤ ਨੂੰ ਗੱਦੋ ਮਾਚਰਾ ਸਦਰ ਰਾਜਪੁਰੇ ਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਗੋਲਡੀ ਟਿਲੋਂ ਦੇ ਇਸ਼ਾਰਿਆਂ ਤੇ ਤੇ ਉਸ ਵਾਰਦਾਤ ਚ ਇੱਕ 75 ਸਾਲ ਦੇ ਬਜ਼ੁਰਗ ਬਲਦੇਵ ਸਿੰਘ ਨੂੰ ਗੋਲੀ ਲੱਗੀ ਸੀ ਉਹਨਾਂ ਦੇ ਢਿੱਡ ਚ ਉਹਦੇ ਬਾਅਦ ਯੂ ਐਸ ਏ ਚ ਉਹਨਾਂ ਦੇ بیٹے ਨੂੰ ਐਕਸਟਰਸ਼ਨ ਕਾਲ ਆਈ ਸੀ ਗੋਲਡੀ ਟਿਲੋਂ ਵੱਲੋਂ ਤੇ ਉਸ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਜਿਹੜੇ ਦੋਨੇ ਮੇਨ ਸ਼ੂਟਰਸ ਨੇ ਚਮਕੌਰ ਸਾਹਿਬ ਏਰੀਏ ਦੇ ਰਹਿਣ ਵਾਲੇ ਇਹਨਾਂ ਦੀ ਸਾਡੇ ਕੋਲ ਇਨਪੁਟ ਸੀਗੀ ਤੇ ਪੁਲਿਸ ਪੀਮਾ ਨੇ ਜਦੋਂ ਘੇਰਾਬੰਦੀ ਕੀਤੀ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰਨ ਦੀ ਨੀਅਤ ਨਾਲ ਫੈਰ ਕੀਤੇ ਇੱਕ ਫੈਰ ਜਿਹੜਾ ਆ ਉਹ ਪੁਲਿਸ ਵਹੀਕਲ ਦੀ ਵਿੰਡਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਰਿਸਟ੍ਰੇਂਟ ਦਾ ਆਪਣਾ ਕਰਦੇ ਹੋਏ ਪਰਤਦੇ ਹੋਏ ਜਦੋਂ ਜਵਾਬੀ ਫੈਰ ਕੀਤਾ ਤੇ ਦੋਨੇ ਬੰਦਿਆਂ ਦੇ ਲੈਗ ਐਕਸਚੇਂਜਰੀ ਹੋਈ ਬੁਲੇਟ ਇੰਜਰੀ ਇਹਨਾਂ ਨੂੰ ਜਾਪਤ ਅਨੁਸਾਰ ਹਸਪਤਲ ਦਾਖਲ ਕਰਾਇਆ ਗਿਆ ਇਹ ਬਿਲਕੁਲ ਕਲੀਅਰ ਮੈਸੇਜ ਆ ਜੀ ਕਿ ਐਕਸਪੋਰਸ਼ਨ ਕਾਲਸ ਤੇ ਆਰਗੇਨਾਈਜ਼ਡ क्राइम ਨੂੰ ਗੈਂਗਸਟਰਵਾਦ ਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਪਹਿਲਾਂ ਵੀ ਸਰਗਰਮੀ ਨਾਲ ਸਖਾਈ ਨਾਲ ਕਾਰਵਾਈ ਕਰਦੇ ਰਹੇ ਆ ਤੇ ਅੱਗੇ ਵੀ ਕਾਰਵਾਈ ਜਿਹੜੀ ਉਹ ਜੱਜ ਲਊਂ ਦੋਨੇ ਸ਼ੂਟਰਾਂ ਤੋਂ 38 ਐਨਐਨ ਤੇ 32 ਬੋਰ ਦੇ ਜਿਹੜੇ ਫੋਰਨ ਮੇਡ ਵੈਪਨ ਵੀ ਇਟਲੀ ਮੇਡ ਬਰਾਮਦ ਹੋਏ ਇੱਕ ਮੋਟਰਸਾਈਕਲ ਤੇ ਸੀਗੇ ਜਿਹੜਾ ਕਿਸਾਨ ਨੂੰ ਪੈਸਾ ਚੋਰੀ ਦਾ ਮੋਟਰਸਾਈਕਲ ਹਾਂਜੀ ਇਹਨਾਂ ਦੇ ਉੱਪਰ ਚਮਕੌਰ ਸਾਹਿਬ 'ਚ ਪਹਿਲਾਂ ਵੀ ਮੁਕੱਦਮੇ ਜਿਹੜੇ ਆ ਫਾਇਰਿੰਗ ਦੇ ਦਰਜ ਹੋਏ ਨੇ ਨਹੀਂ ਮੁਲਾਜ਼ਮਾਂ ਦਾ ਵਿਚਾਰ ਆ ਰਿਹਾ ਜੀ ਕਿ 33 ਕਾਫੀ ਮਤਲਬ ਸੀਵੀਅਰ ਇਹਨਾਂ ਨੇ ਮਾਰਨ ਦੀ ਨੀਅਤ ਨਾਲ ਹੀ ਗੋਲੀ ਚਲਾਈ ਹੈ ਸੀ ਪਰੰਤੂ ਮੁਲਾਜ਼ਮਾਂ ਦਾ ਵਿਚਾਰ ਹੈ ਤੇ ਹੁਣ ਅੱਗੇ ਵੀ ਇਸ ਗੈਂਗ ਦੇ ਜਿਹੜੇ ਕੋਈ ਪਾਕੀ ਵੀ ਪਰਿੰਦੇ ਹੈਗੇ ਆ ਉਹਨਾਂ ਨੂੰ ਵੀ ਸੀਵੀਅਰ ਚਾਹੁੰਦਾ ਇਹ ਦੋਨਾਂ ਦੀ ਉਮਰ ਜੀ 22 ਸਾਲ ਹੈਗੀ ਬਿਲਕੁਲ ਅਨਪੜ੍ਹ ਕਿਸਮ ਦੇ ਬੰਦੇ ਤੇ ਇਹਨਾਂ ਨੇ ਬੜੀ ਮਤਲਬ ਜਿਹਨੂੰ ਮਿੱਥ ਕੇ ਰੇਕੀ ਕਰਕੇ ਫਾਇਰਿੰਗ ਕੀਤੀ ਸੀ ਤੇ ਜਿਹੜੇ ਬਜ਼ੁਰਗ ਨੂੰ ਗੋਲੀ ਲੱਗੀ ਸੀ ਉਹਦੇ ਬੇਟੇ ਦਾ ਯੂਐਸਏ 'ਚ ਇੱਕ ਰੈਸਟੋਰੈਂਟ ਆ ਤੇ ਯੂਐਸਏ ਦੇ ਉਸ ਰੈਸਟੋਰੈਂਟ ਦੇ ਉੱਪਰ ਵੀ ਫਾਇਰਿੰਗ ਹੋਈ ਸੀ ਤੇ ਇਹਨਾਂ ਤੋਂ ਵੱਡੀ ਰਕਮ ਖਰੋਤੀ ਦੀ ਮੰਗੀ ਗਈ ਸੀ ਇਹਨਾਂ ਦੀ ਅਰੈਸਟ ਦੇ ਨਾਲ ਹੀ ਜਿਹੜੀ ਇਹਨਾਂ ਨੇ ਖਰੜ ਏਰੀਏ ਮੋਹਾਲੀ 'ਚ ਵੀ ਜਿਹੜੀ ਮੂੜਲੀ ਪੁਸ਼ਪਗਿਸ਼ 'ਚ ਗੱਲ ਸਾਹਮਣੇ ਆਈ ਹੈ ਕਿ ਉੱਥੇ ਵੀ ਕਿਸੇ ਜੁਐਲਰ ਦੀ ਦੁਕਾਨ ਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ ਅੱਗੇ ਫਿਊਚਰ 'ਚ ਤੇ ਉਸ ਵਾਰ ਦਾ ਦੋ ਵੀ ਟਾਲ ਲਿਆ ਸੀ ਦੇਖੋ ਜੀ ਇਹਨਾਂ ਨੇ ਜਿਹੜੀ ਪਹਿਲੀ ਵਾਰ ਦਾ ਕੀਤੀ ਉਹ ਵੀ ਪਟਿਆਲੇ 'ਚ ਕੀਤੀ ਤੇ ਰੀਸੈਂਟਲੀ ਅਸੀਂ ਟੈਕਨੀਕਲੀ ਬੜੀ ਮਿਹਨਤ ਨਾਲ ਇਹਨਾਂ ਤੇ ਕੰਮ ਕਰ ਰਹੇ ਸੀ ਤੇ ਇਹਨਾਂ ਦੀ ਮੂਵਮੈਂਟ ਆਈ ਸੀ ਢੜਬੇ ਦੀ ਤੇ ਸਾਨੂੰ ਸ਼ੱਕ ਸੀ ਕਿ ਢੜਬੇ ਤੋਂ ਪਟਿਆਲੇ ਇਹ ਵਾਪਸੀ ਆ ਸਕਦੇ ਉਸ ਸ਼ੱਕ ਦੇ ਆਧਾਰ ਤੇ ਨੱਕ